ਇਹ ਸਾਰੀਆਂ ਉਹ ਪੁਰਾਣੇ ਜਿਹੜੇ ਘਰ ਸੀ ਉਹਨਾਂ ਦੀਆਂ ਕੰਧਾਂ ਨੇ। ਇਹਨਾਂ ਦੇ ਥੱਲੇ ਵੀ ਕਿਹਾ ਜਾਂਦਾ ਕਿ ਮਤਲਬ ਅਗਲੇ ਵਾਲੇ ਪਾਸੇ ਜਿਵੇਂ ਆਹ ਸਾਰਾ ਇੱਥੇ ਬਣਿਆ ਹੋਇਆ ਨਾ, ਵੀ ਇਹਨਾਂ ਦੇ ਥੱਲੇ ਵੀ ਇਸ ਤਰ੍ਹਾਂ ਦੀਆਂ ਕਹਿੰਦੇ ਕੰਧਾਂ ਜਿਹੜੀਆਂ ਘਰ ਜਿਹੜੇ ਹੋਰ ਥੱਲੇ ਦੱਬੇ ਹੋਏ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਇਸ ਸਮੇਂ ਆਪਾਂ ਹੈਗੇ ਆ ਸ਼ਹਿਰ ਰੋਪੜ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇੰਡਸ ਵੈਲੀ ਸਿਵਲਾਈਜੇਸ਼ਨ, ਜੋ ਕਿ ਸ਼ਹਿਰ ਰੋਪੜ ਦੇ ਵਿੱਚ ਹੈ। ਇੱਥੇ ਹੜੱਪਾ ਸੱਭਿਅਤਾ ਹੋਣ ਦੇ ਜਿਹੜੇ ਸਬੂਤ ਉਹ ਮਿਲੇ ਨੇ ਹਨਾ। ਕਾਫੀ ਸਾਲ ਪਹਿਲਾਂ ਇਹਦੀ ਖੁਦਾਈ ਹੋਈ ਸੀ। ਆਹ ਤੁਸੀਂ ਪਿੱਛੇ ਦੇਖ ਸਕਦੇ ਹੋ, ਕਾਫੀ ਉੱਚੀ ਇਹ ਥਾਂ ਜਿਹੜੀ ਬਣੀ ਹੋਈ ਹੈ। ਇਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਹੜੱਪਾ ਸੱਭਿਅਤਾ ਦੇ ਨਾਲ ਇਹ ਸੰਬੰਧਿਤ ਹੈ। ਉੱਪਰ ਕਾਫੀ ਵੱਡੀ ਜਿਹੜੀ ਇਮਾਰਤ ਬਣੀ ਹੋਈ ਹੈ। ਚੱਲਦੇ ਹਾਂ ਆਪਾਂ ਇਹਦੇ ਮੇਨ ਗੇਟ ਤੇ ਖੜੇ ਹਾਂ, ਐਂਟਰੀ ਕਰਦੇ ਹਾਂ, ਵੀਡੀਓ ਚ ਐਂਡ ਤੱਕ ਬਣੇ ਰਹੋ। ਆਹ ਇਹਦਾ ਮੇਨ ਗੇਟ ਹੈ, ਇਹ ਜਿਹੜੀ ਸਾਈਟ ਇੱਥੇ ਬਣੀ ਹੋਈ ਆ। ਤੇ ਇੱਧਰ ਤੁਹਾਨੂੰ ਆਪਾਂ ਬੋਰਡ ਵੀ ਜਿਹੜਾ ਦਿਖਾ ਦਿੰਦੇ ਆ, ਇੱਥੇ ਬੋਰਡ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ, ਐਂਸ਼ੀਅੰਟ ਸਾਈਟ ਰੋਪੜ। ਤੇ ਚੱਲਦੇ ਹਾਂ ਆਪਾਂ ਐਂਟਰੀ ਕਰਦੇ ਹਾਂ, ਨਾਲੇ ਸਾਰੀ ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਆ ਤੁਸੀਂ ਦੇਖ ਸਕਦੇ ਹੋ ਜਿਹੜੀ ਮੇਨ ਐਂਟਰੀ ਵੀ ਆ ਹਨਾ, ਆ ਜਿਹੜੇ ਇਹਦੇ ਥੰਮਲੇ ਬਣੇ ਹੋਏ ਨੇ ਵੀ ਬਿਲਕੁਲ ਪੁਰਾਤਨ ਇੱਟਾਂ ਦੇ ਨੇ, ਦੇਖ ਸਕਦੇ ਹੋ। ਬਾਕੀ ਉੱਪਰ ਕਾਫੀ ਵੱਡੀ ਇਮਾਰਤ ਹੈ, ਉਹ ਸਾਰੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇਹ ਕਾਫੀ ਉੱਚੀ ਥਾਂ ਤੇ ਬਣਿਆ ਹੋਇਆ ਹੈ, ਦੇਖ ਸਕਦੇ ਹੋ ਤੁਸੀਂ। ਆ ਪੌੜੀਆਂ ਚੜ੍ਹ ਕੇ ਆਪਾਂ ਨੂੰ ਜਾਣਾ ਪਊ। ਤੇ ਇੱਧਰਲੀ ਸਾਈਡ ਇੱਥੇ ਖੂਹ ਹੈ, ਇਹ ਖੂਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਜਿਹੜਾ ਖੂਹ ਆ ਇਹ ਉਸ ਸਮੇਂ ਦਾ ਹੀ ਆ, ਪੁਰਾਤਨ ਖੂਹ, ਦੇਖ ਸਕਦੇ ਹੋ। ਉਸ ਸਮੇਂ ਦੇ ਵਿੱਚ ਇਹ ਖੂਹ ਪਾਣੀ ਦੇ ਲਈ ਵਰਤਿਆ ਜਾਂਦਾ ਹੋਊ। ਬਹੁਤ ਵੱਡਾ ਖੂਹ ਹੈ ਇਹ, ਬਿਲਕੁਲ ਪੁਰਾਤਨ ਆ ਜਿਹੜਾ ਇਹ ਬਣਿਆ ਹੋਇਆ। ਬਰੀਕ ਬਰੀਕ ਇੱਟਾਂ ਨੇ ਇਹਦੇ 'ਚ, ਦੇਖ ਸਕਦੇ ਹੋ। ਇਹ ਜਦੋਂ ਆਪਾਂ ਮੇਨ ਗੇਟ ਤੋਂ ਸਾਹਮਣੇ ਤੋਂ ਐਂਟਰ ਕਰਦੇ ਹਾਂ ਹਨਾ, ਤੇ ਇਹਦੇ ਨਾਲ ਇਹ ਖੂਹ ਜਿਹੜਾ ਬਣਿਆ ਹੋਇਆ। ਤੇ ਇੱਥੋਂ ਪਤਾ ਲਗਾਇਆ ਜਾ ਸਕਦਾ ਕਿ ਉਹ ਸਮਿਆਂ ਦੇ ਵਿੱਚ ਇਹ ਖੂਹ ਦੇ ਵਿੱਚੋਂ ਹੀ ਉਹ ਜਿਹੜਾ ਪਾਣੀ ਵਰਤਦੇ ਸੀਗੇ। ਤੇ ਇਸ ਤਰ੍ਹਾਂ ਦੀਆਂ ਪੌੜੀਆਂ ਰਾਹੀਂ ਆਪਾਂ ਉੱਪਰ ਜਾਵਾਂਗੇ, ਦੇਖ ਸਕਦੇ ਹੋ ਤੁਸੀਂ। ਇਹ ਜਿਹੜੀਆਂ ਪੌੜੀਆਂ ਵੀ ਨੇ ਹਨਾ, ਇਹ ਬਿਲਕੁਲ ਪੁਰਾਣੀਆਂ ਇੱਟਾਂ ਦੀਆਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਛੋਟੀਆਂ ਛੋਟੀਆਂ ਇੱਟਾਂ ਨੇ। ਇਹ ਲਗਭਗ ਚਾਰ ਹਜ਼ਾਰ ਸਾਲ ਪੁਰਾਣੀ ਹੈ ਇਹ ਜਿਹੜੀ ਆਪਾਂ ਸਾਈਟ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਖੁਦਾਈ ਹੋਈ ਸੀ, ਖੁਦਾਈ ਹੋਣ ਤੋਂ ਬਾਅਦ ਚੋਂ ਪਤਾ ਲੱਗਿਆ ਇਹ ਹੜੱਪਾ ਸੱਭਿਅਤਾ ਦੇ ਨਾਲ ਸੰਬੰਧਿਤ ਹੈ। ਕਿਹਾ ਜਾਂਦਾ ਕਿ ਇਹ ਸਭ ਤੋਂ ਪੁਰਾਣੀ ਅਰਬਨ ਸਿਵਲਾਈਜੇਸ਼ਨ ਹੈ ਇਹ ਜਿਹੜੀ ਆਪਾਂ ਅੱਜ ਦਿਖਾਵਾਂਗੇ ਤੁਹਾਨੂੰ। ਥੱਲੋਂ ਕਾਫੀ ਉੱਪਰ ਆਉਣਾ ਪੈਂਦਾ, ਕਾਫੀ ਸਾਰੀਆਂ ਪੌੜੀਆਂ ਜਿਹੜੀਆਂ ਚੜ੍ਹ ਕੇ ਦੇਖ ਸਕਦੇ ਹੋ। ਆਲੇ ਦੁਆਲੇ ਐਵੇਂ ਦਾ ਇਹ ਬਣਿਆ ਹੋਇਆ ਸਾਰਾ ਹਨਾ, ਕਾਫੀ ਉੱਚੀ ਥਾਂ ਤੇ। ਤੇ ਆਹ ਸਾਰਾ ਆਲੇ ਦੁਆਲੇ ਸ਼ਹਿਰ ਹੈ, ਦੇਖ ਸਕਦੇ ਹੋ। ਬਸੋਂ ਇਹ ਕਾਫੀ ਨੀਵੀਂ ਰਹਿ ਜਾਂਦੀ ਆ। ਇਹ ਜਿਹੜੀ ਸਾਈਟ ਆ ਨਾ, ਇਹ ਦੁਨੀਆ ਦੀ ਸਭ ਤੋਂ ਪੁਰਾਣੀ ਸ਼ਹਿਰੀ ਸਾਈਟ ਹੈ, ਮਤਲਬ ਸ਼ਹਿਰੀ ਹੜੱਪਾ ਸੱਭਿਅਤਾ ਇਹ ਇਹ ਆ ਜਿਹੜੀ ਸ਼ਹਿਰ ਰੋਪੜ ਦੇ ਵਿੱਚ। ਤੇ ਚੱਲਦੇ ਆ ਸਾਹਮਣੇ ਤੁਹਾਨੂੰ ਇਮਾਰਤ ਵੀ ਜਿਹੜੀ ਦਿਖਦੀ ਹੋਊਗੀ, ਇਹ ਸਾਰੀ ਇਮਾਰਤ ਆਪਾਂ ਤੁਹਾਨੂੰ ਦਿਖਾਉਂਦੇ ਆ।
ਆਹ ਜਿਹੜੀ ਇਮਾਰਤ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਨਾਲਾਗੜ੍ਹ ਦੇ ਰਾਜੇ ਦਾ ਕਿਲ੍ਹਾ। ਇਸ ਕਿਲ੍ਹੇ ਵਿੱਚ ਨਾਲਾਗੜ੍ਹ ਦਾ ਜਿਹੜਾ ਰਾਜਾ ਸੀ ਉਹ ਰਹਿੰਦਾ ਹੁੰਦਾ ਸੀ। ਬਾਕੀ ਜਿਹੜੀ ਆਲੇ ਦੁਆਲੇ ਇਹ ਥਾਂ ਸਾਰੀ ਇਮਾਰਤ ਦੇ ਕਿਲ੍ਹੇ ਦੇ ਇਹ ਥਾਂ 'ਚੋਂ ਸਾਰੀ ਖੁਦਾਈ ਹੋਈ ਆ, ਜਿੱਥੋਂ ਉਹ ਸਾਰਾ ਸਮਾਨ ਨਿਕਲਿਆ ਜਿਹੜਾ ਹੜੱਪਾ ਸੱਭਿਅਤਾ ਦੇ ਨਾਲ ਸੰਬੰਧਿਤ ਹੈ। ਬਾਕੀ ਚੱਲਦੇ ਹਾਂ ਅੱਗੇ, ਇਹ ਸਾਰੀ ਇਮਾਰਤ ਵੀ ਦਿਖਾਵਾਂਗੇ ਅਤੇ ਉਹ ਸਾਰੀ ਖੁਦਾਈ ਵਾਲੀ ਥਾਂ ਵੀ ਤੁਹਾਨੂੰ ਦਿਖਾਵਾਂਗੇ। ਇਹ ਸਾਰੀ ਆਪਾਂ ਦੇਖਾਂਗੇ। ਬਾਕੀ ਆਲੇ ਦੁਆਲੇ ਇੱਥੋਂ ਸ਼ਹਿਰ ਕਾਫੀ ਨੀਵਾਂ ਰਹਿ ਜਾਂਦਾ, ਇਹ ਕਾਫੀ ਉੱਚੀ ਥਾਂ 'ਤੇ ਬਣੀ ਹੋਈ ਹੈ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹੀ ਆ ਪਹਿਲਾਂ। ਇਸ ਤਰ੍ਹਾਂ ਦੀ ਇਹਦੀ ਬਾਹਰੋਂ ਸਾਰੀ ਦਿੱਖ ਹੈ, ਬਿਲਕੁਲ ਪੁਰਾਤਨ ਇਹ ਇੱਟਾਂ ਦੀ ਬਣੀ ਹੋਈ ਹੈ। ਇਹਦੇ ਅੰਦਰ ਵੀ ਆਪਾਂ ਜਾ ਸਕਦੇ ਹਾਂ, ਦਰਵਾਜ਼ੇ ਨੇ, ਇਹ ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ। ਬਿਲਕੁਲ ਬਰੀਕ ਇੱਟਾਂ ਦੀ ਇਹ ਬਣੀ ਹੋਈ ਹੈ, ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਦਿੱਖ ਹੈ ਇਹਦੀ ਬਾਹਰੋਂ ਕੁਛ। ਆਪਾਂ ਐਂਟਰ ਕਰਦੇ ਹਾਂ ਅੰਦਰ। ਇਹ ਰੂਮ ਦੇ ਵਿੱਚ ਇੱਥੇ ਤੁਹਾਨੂੰ ਐਂਟਰੀ ਕਰਵਾਉਣੀ ਪੈਂਦੀ ਆ, ਆਹ ਟੇਬਲ 'ਤੇ ਨਾਮ ਲਿਖਾਉਣਾ ਪੈਂਦਾ, ਫਿਰ ਆਪਾਂ ਇਹਦੇ ਅੰਦਰ ਜਾ ਸਕਦੇ ਹਾਂ। ਅਤੇ ਇਸ ਤਰ੍ਹਾਂ ਦੇ ਇਹਦੇ ਅੰਦਰ ਜਿਹੜੇ ਕਮਰੇ ਬਣੇ ਹੋਏ ਨੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸਾਰੇ ਜਿਹੜੇ ਕਮਰੇ ਨੇ ਬਿਲਕੁਲ ਪੁਰਾਤਨ ਨੇ, ਸਾਰੇ ਪੁਰਾਣੀ ਇੱਟਾਂ ਦੇ ਤੁਸੀਂ ਦੇਖ ਸਕਦੇ ਹੋ ਜਿਹੜੇ ਬਣੇ ਹੋਏ ਨੇ, ਹਨਾ। ਲਓ ਜੀ, ਇਹਨਾਂ ਦੇ ਤਿੰਨ ਪਾਸੇ ਦਰਵਾਜ਼ੇ ਨੇ ਜਿਹੜੇ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਹਨਾਂ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਘਰ ਹੁੰਦੇ ਸੀਗੇ, ਕਿਸ ਤਰ੍ਹਾਂ ਲੋਕ ਰਹਿੰਦੇ ਸੀ। ਬਾਕੀ ਆ ਇੱਥੇ ਕੁਛ ਆਲੇ ਵੀ ਬਣਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਬਾਕੀ ਜਿਹੜੀ ਇੱਟਾਂ ਨੇ ਨਾ ਬਿਲਕੁਲ ਬਰੀਕ ਨੇ, ਜਿਵੇਂ ਆਪਾਂ ਸਰਹੰਦੀ ਇੱਟਾਂ ਕਹਿ ਦਿੰਦੇ ਹਾਂ। ਅਤੇ ਉੱਪਰ ਵਾਲੇ ਪਾਸੇ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਵਿੰਡੋਆਂ ਰੱਖੀਆਂ ਹੋਈਆਂ ਨੇ। ਇਹਦੇ ਕਾਫੀ ਸਾਰੇ ਕਮਰੇ ਨੇ, ਆਪਾਂ ਅੱਗੇ ਵੱਲ ਚੱਲਦੇ ਹਾਂ। ਅਤੇ ਇੱਕ ਗੱਲ ਹੋਰ ਨਾ, ਜਿਹੜੀ ਇਹਦੀਆਂ ਮਤਲਬ ਕੰਧਾਂ ਨੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਚੌੜਾਈ ਬਹੁਤ ਜ਼ਿਆਦਾ ਆ। ਇੱਥੋਂ ਸ਼ੁਰੂ ਹੋ ਕੇ ਦੇਖ ਸਕਦੇ ਹੋ ਤੁਸੀਂ, ਬਹੁਤ ਚੌੜੀਆਂ ਚੌੜੀਆਂ ਕੰਧਾਂ ਨੇ ਇਹ, ਤਿੰਨ ਤਿੰਨ ਚਾਰ ਚਾਰ ਫੁੱਟ ਕੰਧਾਂ ਚੌੜੀਆਂ ਨੇ ਇਹਦੀਆਂ। ਬਾਕੀ ਇੱਧਰ ਬਹੁਤ ਸਾਰੇ ਕਮਰੇ ਨੇ ਇਹਦੇ ਬਣੇ ਹੋਏ। ਅਤੇ ਆਪਾਂ ਦੂਸਰੀ ਸਾਈਡ ਤੋਂ ਐਂਟਰ ਹੋਏ ਸੀ ਅਤੇ ਇਹਦੇ ਪਿਛਲੇ ਪਾਸੇ ਆਪਾਂ ਜਾ ਕੇ ਨਿਕਲ ਗਏ, ਅਤੇ ਬਾਹਰਲਾ ਪਾਸਾ ਕੁਛ ਇਹਦਾ ਐਵੇਂ ਦਾ। ਅਤੇ ਆਪਾਂ ਦੂਸਰੇ ਸਾਈਡ ਚੱਲਦੇ ਹਾਂ। ਅਤੇ ਇੱਥੇ ਨਾ ਇਹਦੇ ਨੇੜੇ ਇੱਕ ਮਿਊਜ਼ੀਅਮ ਵੀ ਜਿਹੜਾ ਬਣਿਆ ਹੋਇਆ, ਜਿਹੜਾ ਸਮਾਨ ਇੱਥੋਂ ਖੁਦਾਈ ਦੇ ਸਮੇਂ ਨਿਕਲਿਆ ਸੀ ਉਹ ਸਾਰਾ ਉਹ ਮਿਊਜ਼ੀਅਮ ਦੇ ਵਿੱਚ ਆ ਜਿਹੜਾ ਰੱਖਿਆ ਹੋਇਆ, ਉਹ ਵੀ ਆਪਾਂ ਦੇਖਾਂਗੇ। ਥੋੜ੍ਹੀ ਦੂਰੀ 'ਤੇ ਹੀ ਇਹ ਮਿਊਜ਼ੀਅਮ ਆ। ਬਾਕੀ ਜਿਹੜੀ ਇਹਦੀ ਬਣਤਰ ਹੈ ਕੁਛ ਇਸ ਤਰ੍ਹਾਂ ਦੀ ਹੈ, ਚਾਰੇ ਪਾਸੋਂ ਇਹ ਇਮਾਰਤ ਜਿਹੜੀ ਇੱਕੋ ਜਿਹੀ ਲੱਗਦੀ ਆ, ਆ ਗੋਲ ਗੋਲ ਬਣੇ ਹੋਏ ਨੇ ਇਹਦੇ ਸਾਈਡਾਂ 'ਤੇ। ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਰੈਨੋਵੇਸ਼ਨ ਦਾ ਜਿਹੜਾ ਇੱਥੇ ਕੰਮ ਚੱਲ ਰਿਹਾ ਹੈ ਨਾ, ਲੇਬਰ ਲੱਗੀ ਹੋਈ ਆ, ਕੰਮ ਕਰ ਰਹੇ ਨੇ। ਦੇਖ ਲਓ ਤੁਸੀਂ, ਇੰਨੇ ਚਾਰ ਸਾਲ ਹੋਣ ਦੇ ਬਾਵਜੂਦ ਵੀ ਇਹ ਇਮਾਰਤ ਨੂੰ ਕੁਛ ਵੀ ਮਤਲਬ ਫਰਕ ਨਹੀਂ ਪਿਆ, ਉਸੇ ਤਰ੍ਹਾਂ ਦੀ ਇਹ ਬਿਲਕੁਲ ਖੜ੍ਹੀ ਹੈ। ਤੁਸੀਂ ਦੇਖ ਲਓ ਵੀ ਉਹ ਸਮੇਂ ਦੇ ਵਿੱਚ ਇਹ ਕਿੰਨੀ ਮਜ਼ਬੂਤੀ ਦੇ ਨਾਲ ਬਣਾਈ ਹੋਊ ਅਤੇ ਕਿੰਨਾ ਇਹਦੇ 'ਤੇ ਖਰਚਾ ਜਿਹੜਾ ਆਇਆ ਹੋਇਆ ਹੋਊ ਇਹ ਇਮਾਰਤ 'ਤੇ। ਬਾਕੀ ਮੇਨ ਗੱਲ ਆਇਆ ਵੀ ਇਹਦੀ ਦਿੱਖ ਚਾਰੇ ਪਾਸੋਂ ਇੱਕੋ ਜਿਹੀ ਹੈ। ਇਹਨਾਂ ਦੇ ਇਹਦੇ ਦੋਨੋਂ ਸਾਈਡ ਦਰਵਾਜ਼ੇ ਨੇ ਅਤੇ ਚਾਰੇ ਪਾਸੇ ਐਵੇਂ ਦੇ ਆ ਬਣੇ ਹੋਏ ਨੇ ਗੋਲ ਗੋਲ ਥੰਮਲੇ।
ਤੇ ਇਹਦੇ ਸਾਰੀ ਸਾਈਡ ਇੱਥੇ ਵਿੰਡੋਆਂ ਰੱਖੀਆਂ ਹੋਈਆਂ ਨੇ ਜਿਹੜੀਆਂ ਦੇਖ ਸਕਦੇ ਹੋ ਤੁਸੀਂ। ਜਿਹੜੀਆਂ ਇਹਦੇ ਗੇਟ ਨੇ ਜਾਂ ਇਹਦੇ ਵਿੰਡੋਆਂ ਨੇ, ਤਾਕੀਆਂ ਨੇ, ਉਹਨਾਂ ਦਾ ਆਕਾਰ ਬਿਲਕੁਲ ਇੱਕੋ ਜਿਹਾ। ਤੇ ਇੱਕ ਗੇਟ ਆ ਵੀ ਇੱਥੇ ਲੱਗਿਆ ਹੋਇਆ, ਦੇਖ ਸਕਦੇ ਹੋ। ਇਹ ਗੇਟ ਆ ਨਾ ਜਿਹੜਾ ਕਾਫੀ ਪੁਰਾਤਨ ਲੱਗਿਆ ਹੋਇਆ ਇੱਥੇ, ਦੇਖੋ ਤੁਸੀਂ। ਤੇ ਇਹਦੀ ਜਿਵੇਂ ਮੈਂ ਦੱਸਿਆ ਵੀ ਰੈਨੋਵੇਸ਼ਨ ਚੱਲ ਰਹੀ ਆ ਹਨਾ, ਇਹਨੂੰ ਰੈਨੋਵੇਟ ਕਰਕੇ ਆ ਵਿੱਚ ਇਹਦੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਮਸਾਲਾ ਭਰਿਆ ਹੋਇਆ ਤਾਂ ਕਿ ਇਹਨੂੰ ਮਤਲਬ ਜਿਹੜਾ ਸਾਂਭ ਸੰਭਾਲ ਕੇ ਰੱਖਿਆ ਜਾਵੇ। ਤੇ ਆਪਾਂ ਹੁਣ ਅੱਗੇ ਚੱਲਦੇ ਹਾਂ, ਉੱਧਰ ਇੱਕ ਖੂਹ ਆ, ਤੁਹਾਨੂੰ ਖੂਹ ਜਾ ਕੇ ਆਪਾਂ ਦਿਖਾਉਂਦੇ ਹਾਂ। ਜਿਵੇਂ ਆਪਾਂ ਜਿਸ ਤਰ੍ਹਾਂ ਦਾ ਥੱਲੇ ਖੂਹ ਦਿਖਾਇਆ ਸੀ, ਉਸੇ ਤਰ੍ਹਾਂ ਦਾ ਇੱਕ ਉੱਪਰ ਵੀ ਖੂਹ ਬਣਿਆ ਹੋਇਆ। ਤੇ ਇਹ ਖੂਹ ਦੇ ਵਿੱਚੋਂ ਹੀ ਉਹ ਪਾਣੀ ਵਰਤਦੇ ਹੋਣਗੇ ਆਪਦੇ ਘਰਾਂ ਦੇ ਵਿੱਚ, ਰਸੋਈ ਦੇ ਵਿੱਚ ਹਨਾ। ਨੇੜੇ ਚੱਲਦੇ ਹਾਂ ਤੇ ਇੱਥੇ ਵੀ ਰੈਨੋਵੇਸ਼ਨ ਦਾ ਜਿਹੜਾ ਕੰਮ ਚੱਲ ਰਿਹਾ ਆ, ਬਾਈ ਹੁਣੀ ਲੱਗੇ ਹੋਏ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਇਹਦੀ ਮੇਨਟੇਨੈਂਸ ਕਰ ਰਹੇ ਨੇ। ਲਓ ਜੀ, ਇਹ ਵੀ ਉਸੇ ਤਰ੍ਹਾਂ ਦਾ ਕਾਫੀ ਵੱਡਾ ਖੂਹ ਆ ਜਿਵੇਂ ਆਪਾਂ ਥੱਲੇ ਦੇਖਿਆ ਸੀ। ਇਹ ਜਿਹੜਾ ਖੂਹ ਆ ਇਹਦੀ ਬਣਤਰ ਵੀ ਬਿਲਕੁਲ ਪੁਰਾਣੀ ਹੈ, ਬਰੀਕ ਸਰਹੰਦੀ ਇੱਟਾਂ ਦਾ ਇਹ ਬਿਲਕੁਲ ਬਣਿਆ ਹੋਇਆ। ਤੇ ਇੱਧਰ ਇਹ ਸਾਰੀ ਇਮਾਰਤ ਆ ਗਈ ਜਿਹੜੀ ਆਪਾਂ ਦਿਖਾਈ ਆ। ਤੇ ਇਹਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ, ਉੱਪਰ ਵਾਲੇ ਪਾਸੇ ਵੀ ਇਹਦੇ ਕਮਰੇ ਨੇ ਜਿਨ੍ਹਾਂ ਦੀ ਹਲੇ ਰੈਨੋਵੇਸ਼ਨ ਆ ਜਿਹੜੀ ਚੱਲ ਰਹੀ ਹੈ। ਮੈਂ ਜ਼ੂਮ ਕਰਕੇ ਦਿਖਾਉਣਾ, ਦੇਖ ਸਕਦੇ ਹੋ ਤੁਸੀਂ। ਆ ਫੱਟੇ ਹਨਾ, ਬੱਲੀਆਂ, ਸਾਰਾ ਕੁਝ ਲਾਇਆ ਹੋਇਆ, ਰੈਨੋਵੇਸ਼ਨ ਇਹਦੀ ਚੱਲ ਰਹੀ ਆ। ਤੇ ਇੱਥੇ ਆਪਾਂ ਅੱਗੇ ਚੱਲਦੇ ਹਾਂ, ਅੱਗਿਓਂ ਸਾਰੀ ਇਹ ਅੰਦਰੋਂ ਦੇਖਦੇ ਹਾਂ। ਤੇ ਇੱਥੇ ਤੁਸੀਂ ਦੇਖੋ, ਤੁਸੀਂ ਨਾ ਮਤਲਬ ਵਿੰਡੋਆਂ ਛੱਡੀਆਂ ਹੋਈਆਂ ਨੇ ਬਹੁਤ ਸਾਰੀਆਂ। ਆਹ ਵੀ ਇੱਥੇ ਤਾਕੀ ਜਿਹੜੀ ਛੱਡੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਤੇ ਇਹਨਾਂ ਦਾ ਆਕਾਰ ਇੱਕੋ ਜਿਹਾ ਵੀ ਇੰਨੇ ਸਾਲ ਪਹਿਲਾਂ, ਤੇ ਇਹ ਬਹੁਤ ਵੱਡੀ ਗੱਲ ਹੈ ਵੀ ਇੱਕੋ ਤਰੀਕੇ ਨਾਲ ਇਹਨੂੰ ਮੇਨਟੇਨ ਕਰਨਾ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਬਹੁਤ ਸਾਰੀਆਂ ਵਿੰਡੋਆਂ ਨੇ। ਤੇ ਇੱਥੋਂ ਹੁਣ ਆਪਾਂ ਉੱਪਰ ਚੱਲਾਂਗੇ। ਇਹ ਉੱਪਰ ਜਾਣ ਦਾ ਰਸਤਾ ਤੁਸੀਂ ਦੇਖੋ ਕਿਸ ਤਰ੍ਹਾਂ ਦੀਆਂ ਸੀੜੀਆਂ ਨੇ। ਲਓ ਜੀ, ਇਸ ਤਰ੍ਹਾਂ ਦੀਆਂ ਪੌੜੀਆਂ ਦੇ ਵਿੱਚ ਦੀ ਆਪਾਂ ਉੱਪਰ ਜਾਵਾਂਗੇ। ਤੇ ਇਹ ਕੰਧਾਂ ਵੀ ਤੁਸੀਂ ਦੇਖ ਸਕਦੇ ਹੋ ਹਨਾ। ਤੇ ਉੱਪਰ ਆ ਗਏ, ਆ ਉੱਪਰ ਇਹਦੇ ਕਮਰੇ ਬਣੇ ਹੋਏ ਨੇ ਜਿਵੇਂ ਥੱਲੇ ਕਮਰੇ ਨੇ। ਤੇ ਫਿਲਹਾਲ ਇਹਨਾਂ ਦਾ ਹਲੇ ਜਿਹੜਾ ਕੰਮ ਆ ਉਹ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਦੇਖ ਲਓ ਵੀ ਤੁਸੀਂ, ਇੰਨੀ ਪੁਰਾਣੀ ਇਹ ਇਮਾਰਤ ਆ, ਉਹ ਸਮਿਆਂ ਦੇ ਵਿੱਚ ਵੀ ਮਤਲਬ ਇਸ ਤਰ੍ਹਾਂ ਦਾ ਸਟਰਕਚਰ ਸੀਗਾ, ਇਸ ਤਰ੍ਹਾਂ ਦਾ ਇਹਨੂੰ ਬਣਾਇਆ ਹੋਇਆ ਸੀਗਾ, ਇਹਦਾ ਨਕਸ਼ਾ ਸੀਗਾ, ਬਹੁਤ ਵਧੀਆ ਤਰੀਕੇ ਨਾਲ ਇਹਨੂੰ ਜਿਹੜਾ ਤਿਆਰ ਕੀਤਾ ਹੋਇਆ। ਇਹਦੇ ਚਾਰੋਂ ਪਾਸੇ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਥੇ ਸਾਰਾ ਕੰਸਟਰਕਸ਼ਨ ਦਾ ਜਿਹੜਾ ਕੰਮ ਚੱਲ ਰਿਹਾ ਹੈ ਨਾ, ਮੇਨਟੇਨੈਂਸ ਜਿਹੜੀ ਹੋ ਰਹੀ ਆ।
ਕੰਧਾਂ ਇਹਦੀਆਂ ਬਹੁਤ ਚੌੜੀਆਂ ਨੇ, ਜਿਵੇਂ ਆਪਾਂ ਥੱਲੇ ਵੀ ਤੁਹਾਨੂੰ ਦੱਸਿਆ ਸੀ। ਆਹ ਤੁਸੀਂ ਦੇਖ ਸਕਦੇ ਹੋ ਕਿੰਨੀ ਚੌੜਾਈ ਹੈ ਕੰਧ ਦੀ। ਇਹ ਵੀ ਇੱਕ ਮੇਨ ਰੀਜ਼ਨ ਹੈ ਇਹ ਇਮਾਰਤ ਸਹੀ ਸਲਾਮਤ ਹੋਣ ਦਾ, ਕਿ ਇਹਦੀਆਂ ਜਿਹੜੀਆਂ ਕੰਧਾਂ ਨੇ ਬਹੁਤ ਚੌੜੀਆਂ ਨੇ। ਤੇ ਆਹ ਇੱਥੋਂ ਗੇਟ ਵੀ ਹੈ ਜਾਣ ਨੂੰ ਅੰਦਰ, ਦੇਖ ਸਕਦੇ ਹੋ ਇੱਥੋਂ ਆਹ ਰਸਤਾ ਵੀ ਬਣਿਆ ਹੋਇਆ। ਆਹ ਉਹ ਸਮੇਂ ਦੇ ਵਿੱਚ ਕਮਰਾ ਹੋਊ, ਫਿਲਹਾਲ ਇਹਦਾ ਜਿਹੜਾ ਲੈਂਟਰ ਆ ਹਨਾ ਉਹ ਖਾਲੀ ਆ, ਲੈਂਟਰ ਨਹੀਂ ਇਹਦੇ ਤੇ, ਹੌਲੀ ਹੌਲੀ ਇਹਨੂੰ ਮੇਨਟੇਨ ਜਿਹੜਾ ਕਰਨਗੇ। ਉਹ ਸਮਿਆਂ ਦੇ ਵਿੱਚ ਦੇਖ ਲਓ ਵੀ ਤੁਸੀਂ ਉੱਪਰ ਵੀ ਕਮਰੇ ਬਣੇ ਹੋਏ ਸੀਗੇ, ਕਿੰਨੇ ਵਧੀਆ ਤਰੀਕੇ ਨਾਲ ਇਹਨੂੰ ਹਨਾ ਉਹ ਟਾਈਮ ਦੇ ਵਿੱਚ ਬਣਾਇਆ ਗਿਆ। ਆਪਾਂ ਤੁਹਾਨੂੰ ਆਹ ਦਿਖਾਇਆ ਪਹਿਲਾਂ, ਆਹ ਜਿਹੜਾ ਤੁਸੀਂ ਕਮਰਾ ਦੇਖ ਸਕਦੇ ਹੋ ਹਨਾ, ਇਹ ਕਮਰਾ ਦਿਖਾਇਆ। ਤੇ ਇਹ ਤੋਂ ਅਗਲੇ ਵਾਲੇ ਪਾਸੇ ਵੀ ਕੁਛ ਪੌੜੀਆਂ ਨੇ, ਇਹ ਥੋੜ੍ਹੀਆਂ ਜਿਹੀਆਂ ਪੌੜੀਆਂ ਨੇ, ਉਹ ਤੋਂ ਅੱਗੇ ਇਹ ਪੌੜੀਆਂ ਹੈ ਨਹੀਂ। ਦੇਖ ਲਓ ਵੀ ਤੁਸੀਂ, ਮਤਲਬ ਇਸ ਤੋਂ ਉੱਪਰ ਵੀ ਇੱਕ ਮੰਜ਼ਿਲ ਇਹਦੀ ਬਣੀ ਹੋਈ ਹੋਊ ਇਮਾਰਤ ਦੀ, ਆਪਾਂ ਇੱਥੋਂ ਅੰਦਾਜ਼ਾ ਜਿਹੜਾ ਲਾ ਸਕਦੇ ਹਾਂ, ਕਿਉਂਕਿ ਉੱਪਰ ਨੂੰ ਜਿਹੜੀਆਂ ਪੌੜੀਆਂ ਜਾਂਦੀਆਂ ਨੇ ਇੱਥੋਂ ਆਪਾਂ ਨੂੰ ਪਤਾ ਲੱਗਦਾ। ਇਹ ਜਿਹੜੀ ਸਾਰੀ ਸਾਈਟ ਆ, ਇਹਦੀ ਜਿਹੜੀ ਦੇਖਭਾਲ ਹੈ ਉਹ ਸੈਂਟਰ ਗੌਰਮੈਂਟ ਕਰਦੀ ਆ। ਜਿਵੇਂ ਆਪਾਂ ਸਾਰਾ ਤੁਹਾਨੂੰ ਦਿਖਾਇਆ, ਥੱਲੇ ਜਿਹੜਾ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈ ਇਹ ਸੈਂਟਰ ਗੌਰਮੈਂਟ ਦੇ ਅੰਡਰ ਹੈ, ਸਾਰੀ ਇਹਦੀ ਮੇਨਟੇਨੈਂਸ ਕੀਤੀ ਜਾ ਰਹੀ ਹੈ। ਇਹ ਚੰਗੀ ਗੱਲ ਵੀ ਹੈ, ਜਿਵੇਂ ਪੰਜਾਬ 'ਚ ਬਹੁਤ ਸਾਰੀਆਂ ਥਾਵਾਂ ਨੇ ਹਨਾ, ਜਿਵੇਂ ਆਹ ਇੱਕ ਮਤਲਬ ਟੂਰਿਸਟ ਪਲੇਸ ਆ ਇੱਕ ਤਰੀਕੇ ਦੀ ਆਪਣੇ ਲਈ, ਤਾਂ ਮਤਲਬ ਜਿਵੇਂ ਹੋਰ ਵੀ ਹੈ ਟੂਰਿਸਟ ਪਲੇਸਿਸ ਨੇ ਉਹਨਾਂ ਦੀ ਵੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਜਿਵੇਂ ਇਹਨੂੰ ਮੇਨਟੇਨ ਜਿਹੜਾ ਕੀਤਾ ਜਾ ਰਿਹਾ, ਇਹ ਬਹੁਤ ਵਧੀਆ ਗੱਲ ਹੈ। ਤੇ ਇੱਥੋਂ ਜਦੋਂ ਖੁਦਾਈ ਹੋਈ ਸੀ, ਜਿਹੜਾ ਸਮਾਨ ਨਿਕਲਿਆ ਸੀ ਉਹ ਸਾਰਾ ਸਮਾਨ ਇੱਥੋਂ ਲਿਜਾ ਕੇ ਮਿਊਜ਼ੀਅਮ ਦੇ ਵਿੱਚ ਰੱਖਿਆ ਹੋਇਆ। ਇਹ ਸਾਈਟ ਦੇ ਨੇੜੇ ਮਿਊਜ਼ੀਅਮ ਆ, ਆਪਾਂ ਉਹ ਮਿਊਜ਼ੀਅਮ ਦੇ ਵਿੱਚ ਵੀ ਜਾਵਾਂਗੇ ਤੇ ਉੱਥੇ ਦੇਖਾਂਗੇ ਵੀ ਕਿਸ ਤਰ੍ਹਾਂ ਦਾ ਸਾਰਾ ਸਮਾਨ ਆ, ਉਹ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਤੇ ਜਦੋਂ ਇੱਥੇ ਖੁਦਾਈ ਹੋਈ ਸੀ, ਜਿਹੜਾ ਸਾਰਾ ਸਮਾਨ ਨਿਕਲਿਆ ਸੀ ਇੱਥੋਂ ਖੁਦਾਈ ਦੇ ਵਿੱਚ, ਤੇ ਉਹ ਤੋਂ ਮਤਲਬ ਪਤਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹ ਸਮੇਂ ਦੇ ਜਿਹੜੇ ਲੋਕ ਸੀ ਉਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਸੀਗਾ, ਹੜੱਪਾ ਸੱਭਿਅਤਾ ਦੇ ਨਾਲ ਜਿਹੜੇ ਸੰਬੰਧਿਤ ਸੀ ਉਹ ਕਿਸ ਤਰ੍ਹਾਂ ਰਹਿੰਦੇ ਸੀਗੇ। ਕਿਉਂਕਿ ਇੱਥੋਂ ਕਾਫੀ ਸਾਰੇ ਬਰਤਨ, ਉਹਨਾਂ ਦਾ ਸਮਾਨ, ਜਿਵੇਂ ਆਪਾਂ ਪਹਿਲਾਂ ਸੰਘੋਲ ਦੀ ਵੀਡੀਓ ਵੀ ਬਣਾਈ ਸੀ ਇੱਕ, ਉੱਥੇ ਗਹਿਣੇ ਵੀ ਸੀਗੇ ਉਹਨਾਂ ਦੇ, ਉਹ ਚੀਜ਼ਾਂ ਤੋਂ ਪਤਾ ਲੱਗਦਾ ਲੱਗਦਾ ਕਿ ਉਹਨਾਂ ਦਾ ਸੱਭਿਆਚਾਰ ਕਿਵੇਂ ਦਾ ਸੀ, ਰਹਿਣ ਸਹਿਣ ਕਿਵੇਂ ਦਾ ਸੀ, ਉਹ ਸਮੇਂ ਦੇ ਰੀਤੀ ਰਿਵਾਜ ਕਿ ਕਿਹੜੀਆਂ ਚੀਜ਼ਾਂ ਨੂੰ ਅਹਿਮੀਅਤ ਦਿੰਦੇ ਸੀ, ਉਹ ਸਾਰਾ ਕੁਝ ਪਤਾ ਲੱਗਦਾ ਇਹ ਚੀਜ਼ਾਂ ਤੋਂ। ਬਾਕੀ ਜਦੋਂ ਮਿਊਜ਼ੀਅਮ ਦੇ ਵਿੱਚ ਆਪਾਂ ਜਾਵਾਂਗੇ, ਉੱਥੇ ਜਿਹੜਾ ਜਿਹੜਾ ਕੁਝ ਆਪਾਂ ਦੇਖਾਂਗੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਆਪਾਂ। ਤੇ ਆਹ ਸਾਰਾ ਆਪਾਂ ਤੁਹਾਨੂੰ ਉੱਪਰਲਾ ਪਾਸਾ ਦਿਖਾਤਾ, ਤੇ ਇੱਥੋਂ ਨਾ ਇੱਕ ਪਿੱਛੇ ਸਾਈਡ ਦਿਖਦੀ ਆ, ਆਪਾਂ ਉਹ ਵੀ ਜਾ ਕੇ ਦੇਖਾਂਗੇ, ਤੇ ਇੱਥੋਂ ਆਪਾਂ ਥੱਲੇ ਜਾ ਕੇ ਦਿਖਾਵਾਂਗੇ ਤੁਹਾਨੂੰ ਉਹ ਸਾਰੀ ਸਾਈਟ ਜਿਹੜੀ। ਤੇ ਚੱਲਦੇ ਹਾਂ ਆਪਾਂ ਥੱਲੇ, ਉੱਪਰੋਂ ਸਾਰਾ ਆਪਾਂ ਤੁਹਾਨੂੰ ਦਿਖਾਤਾ। ਉੱਪਰਲੇ ਵਾਲੇ ਪਾਸਿਓਂ ਆਪਾਂ ਇਹ ਸਾਰੀ ਇਮਾਰਤ ਦੇਖ ਲਈ ਤੇ ਆਪਾਂ ਹੁਣ ਥੱਲੇ ਜਾ ਰਹੇ ਹਾਂ। ਆਹ ਪੌੜੀਆਂ ਰਾਹੀਂ ਆਪਾਂ ਉੱਪਰ ਆਏ ਸੀਗੇ। ਬਾਕੀ ਆਹ ਕਮਰੇ ਤੁਹਾਨੂੰ ਸਾਰੇ ਆਪਾਂ ਦਿਖਾਏ ਨੇ, ਜਿਹੜੇ ਕਮਰੇ ਇੱਥੇ ਬਣੇ ਹੋਏ ਨੇ ਅੰਦਰਲੇ ਵਾਲੇ ਪਾਸੇ।
ਤੇ ਜਿਵੇਂ ਇੱਥੇ ਆ ਕਾਫੀ ਸਾਰਾ ਸਮਾਨ ਤੁਸੀਂ ਅੰਦਰ ਵੀਡੀਓ ਦੇ ਵਿੱਚ ਦੇਖਿਆ ਹੋਊ ਨਾ ਪਿਆ, ਤੇ ਜਿਹੜੇ ਇੱਥੇ ਕੰਮ ਕਰਦੇ ਨੇ ਉਹਨਾਂ ਦਾ ਸਮਾਨ ਹੈ ਸਾਰਾ। ਤੇ ਇਧਰੋਂ ਆਪਾਂ ਅੱਗੇ ਚੱਲਦੇ ਹਾਂ, ਅੱਗੇ ਵਾਲੇ ਪਾਸੇ ਵੀ ਇੱਕ ਜਿਹੜੀ ਸਾਈਟ ਆ ਉਹ ਬਣੀ ਹੋਈ ਹੈ ਪਿਛਲੇ ਵਾਲੇ ਪਾਸੇ, ਉਹ ਆਪਾਂ ਜਾ ਕੇ ਦੇਖਦੇ ਹਾਂ ਵੀ ਉੱਥੇ ਕੀ ਹੈ। ਆਹ ਸਾਹਮਣੇ ਰਸਤਾ ਜਾਂਦਾ ਇੱਥੇ ਜਾ ਕੇ। ਆਹ ਇਮਾਰਤ ਸਾਰੀ ਆਪਾਂ ਦੇਖ ਕੇ ਆਏ ਹਾਂ, ਹੁਣ ਆਪਾਂ ਅੱਗੇ ਚੱਲਦੇ ਹਾਂ। ਇੱਧਰ ਵੀ ਇੱਕ ਥਾਂ ਜਿਹੜੀ ਬਣੀ ਹੋਈ ਆ, ਐਵੇਂ ਦਾ ਕੁਛ ਰਸਤਾ ਜਾਂਦਾ ਉਹਨੂੰ, ਇਹ ਆਪਾਂ ਸਾਰੀ ਦੇਖਦੇ ਹਾਂ। ਬਾਕੀ ਨਾ ਜਿਹੜੀ ਇਹ ਥਾਂ ਸਾਰੀ ਇਹ ਸ਼ਹਿਰ ਨਾਲੋਂ ਕਾਫੀ ਉੱਚੀ ਆ, ਤੇ ਜਿਵੇਂ ਮੈਂ ਸੰਘੋਲ ਦੇ ਵਿੱਚ ਵੀ ਦੇਖਿਆ ਸੀਗਾ, ਤੇ ਸੰਘੋਲ ਪਿੰਡ ਵੀ ਜਿਹੜਾ ਉੱਚਾ ਉੱਚਾ ਪਿੰਡ ਸੰਘੋਲ ਵੀ ਉਹਨੂੰ ਕਿਹਾ ਜਾਂਦਾ ਹੈ, ਉਸੇ ਤਰ੍ਹਾਂ ਇਹ ਵੀ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਹੈ। ਇਹ ਥਾਂ ਵੀ ਕਾਫੀ ਉੱਚੀ ਬਣੀ ਹੋਈ ਹੈ ਤੇ ਘਰ ਇੱਥੋਂ ਮਤਲਬ ਕਾਫੀ ਨੀਵੇਂ ਨੇ। ਸੋ ਚੱਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ ਅਗਲੇ ਵਾਲੇ ਪਾਸੇ ਕੀ ਬਣਿਆ ਹੋਇਆ। ਆਪਾਂ ਇਮਾਰਤ ਦੇਖ ਕੇ ਆ ਗਏ ਪਿੱਛੋਂ, ਜਿਹੜੀ ਸਾਰੀ ਤੁਹਾਨੂੰ ਇਮਾਰਤ ਦਿਖਾਈ ਆ। ਤੇ ਇੱਥੇ ਜਦੋਂ ਉੱਨੀ ਸੌ ਤਰਵੰਜਾ ਦੇ ਵਿੱਚ ਖੁਦਾਈ ਹੋਈ ਆ, ਤਾਂ ਉਹ ਖੁਦਾਈ ਤੋਂ ਬਾਅਦ ਚੋਂ ਇੱਥੋਂ ਕਾਫੀ ਸਾਰਾ ਸਮਾਨ ਨਿਕਲਿਆ, ਜਿਵੇਂ ਕਿ ਬਰਤਨ, ਗਹਿਣੇ ਹਨਾ। ਤੇ ਉਹਨਾਂ ਤੋਂ ਅੰਦਾਜ਼ਾ ਜਿਹੜਾ ਲਗਾਇਆ ਜਾ ਸਕਦਾ ਹੈ ਕਿ ਇੱਥੇ ਦੇ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਹੈ, ਸੱਭਿਆਚਾਰ ਆ ਜਿਹੜਾ ਕਿਵੇਂ ਦਾ ਹੈ। ਉਹ ਸਾਰਾ ਸਮਾਨ ਇੱਥੇ ਇੱਕ ਨੇੜੇ ਮਿਊਜ਼ੀਅਮ ਹੈ ਇਹ ਸਾਈਡ ਦੇ, ਉੱਥੇ ਰੱਖਿਆ ਹੋਇਆ ਜਿਹੜਾ ਇੱਥੋਂ ਖੁਦਾਈ ਦੇ ਸਮੇਂ ਨਿਕਲਿਆ ਸੀ। ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਉੱਨੀ ਸੌ ਤਰਵੰਜਾ ਦੇ ਵਿੱਚ ਉਹ ਖੁਦਾਈ ਸ਼ੁਰੂ ਹੋਈ ਸੀ, ਕਾਫੀ ਲੰਬਾ ਸਮਾਂ ਉਹ ਖੁਦਾਈ ਚੱਲੀ ਸੀ। ਉਹਦੇ ਵਿੱਚ ਕਾਪਰ ਦੇ ਬਰਤਨ, ਬ੍ਰੌਂਜ਼ ਦੇ ਬਰਤਨ, ਉਹ ਸਮੇਂ ਵਿੱਚ ਉਹ ਕਾਪਰ ਤੇ ਬ੍ਰੌਂਜ਼ ਦੇ ਭਾਂਡੇ ਜਿਹੜੇ ਵਰਤਦੇ ਸੀਗੇ, ਕਾਫੀ ਸਾਰੀਆਂ ਮੂਰਤੀਆਂ ਤੇ ਹੋਰ ਉਹਨਾਂ ਦਾ ਸਮਾਨ ਡੇਲੀ ਵਰਤੋਂ ਵਾਲਾ ਉਹ ਇੱਥੋਂ ਖੁਦਾਈ ਦੇ ਸਮੇਂ ਨਿਕਲਿਆ। ਤੇ ਉਹਨਾਂ ਚੀਜ਼ਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਜਿਹੜੀ ਸਾਈਟ ਆ ਸਾਰੀ ਇਹ ਹੜੱਪਾ ਸੱਭਿਅਤਾ ਦੇ ਨਾਲ ਸੰਬੰਧਿਤ ਹੈ। ਉਹਨਾਂ ਲੋਕਾਂ ਦਾ ਸੱਭਿਆਚਾਰ ਕਿਵੇਂ ਦਾ ਸੀ, ਉਹਨਾਂ ਦਾ ਰਹਿਣ ਸਹਿਣ ਕਿਵੇਂ ਦਾ ਸੀ। ਬਾਕੀ ਆ ਸਾਰੀ ਆਪਾਂ ਇਮਾਰਤ ਦਿਖਾਈ ਹੋਆ ਤੇ ਇੱਥੋਂ ਹੁਣ ਅੱਗੇ ਚੱਲਦੇ ਹਾਂ। ਅੱਗੇ ਵਾਲੇ ਪਾਸੇ ਵੀ ਇੱਕ ਸਾਈਟ ਹੈ, ਉਹ ਸਾਰੀ ਆਪਾਂ ਸਾਈਟ ਤੁਹਾਨੂੰ ਦਿਖਾਵਾਂਗੇ ਜਿੱਥੋਂ ਖੁਦਾਈ ਹੋਈ ਹੈ। ਇੱਧਰ ਵਾਲੇ ਪਾਸੇ ਵੀ ਇੱਕ ਸਾਈਟ ਬਣੀ ਹੋਈ ਹੈ, ਇਹ ਆਪਾਂ ਤੁਹਾਨੂੰ ਨੇੜੋਂ ਜਾ ਕੇ ਦਿਖਾਉਂਦੇ ਹਾਂ। ਫਿਲਹਾਲ ਇਹਦਾ ਗੇਟ ਆ ਜਿਹੜਾ ਬੰਦ ਕੀਤਾ ਹੋਇਆ, ਆਲੇ ਦੁਆਲੇ ਇਹਦੇ ਆ ਗ੍ਰਿਲ ਲਾਈ ਹੋਈ ਹੈ ਤੇ ਇਹ ਤੋਂ ਤੁਸੀਂ ਦੇਖ ਸਕਦੇ ਹੋ ਲੌਕ ਲੱਗਿਆ ਹੋਇਆ। ਇਹ ਇਸ ਤਰ੍ਹਾਂ ਦੀ ਸਾਈਟ ਹੈ। ਇੱਥੇ ਨਾ ਪੁੱਛਣ ਤੇ ਪਤਾ ਲੱਗਿਆ ਕਿ ਆਹ ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਨਾ, ਆਹ ਇਹ ਸਾਰੀਆਂ ਉਹ ਪੁਰਾਣੇ ਜਿਹੜੇ ਘਰ ਸੀ ਉਹਨਾਂ ਦੀਆਂ ਕੰਧਾਂ ਨੇ। ਇਹਨਾਂ ਦੇ ਥੱਲੇ ਵੀ ਕਿਹਾ ਜਾਂਦਾ ਕਿ ਮਤਲਬ ਅਗਲੇ ਵਾਲੇ ਪਾਸੇ ਜਿਵੇਂ ਆਹ ਸਾਰਾ ਇੱਥੇ ਬਣਿਆ ਹੋਇਆ ਨਾ, ਵੀ ਇਹਨਾਂ ਦੇ ਥੱਲੇ ਵੀ ਇਸ ਤਰ੍ਹਾਂ ਦੀਆਂ ਕਹਿੰਦੇ ਕੰਧਾਂ ਜਿਹੜੀਆਂ ਘਰ ਜਿਹੜੇ ਹੋਰ ਥੱਲੇ ਦੱਬੇ ਹੋਏ ਨੇ, ਜਿਵੇਂ ਆਹ ਖੁਦਾਈ ਦੇ ਸਮੇਂ ਇੱਥੋਂ ਨਿਕਲੇ ਨੇ, ਦੇਖ ਸਕਦੇ ਹੋ। ਇਸ ਤਰ੍ਹਾਂ ਦੀਆਂ ਇੱਟਾਂ ਉਸ ਸਮੇਂ ਜਿਹੜੀਆਂ ਵਰਤੀਆਂ ਜਾਂਦੀਆਂ ਸੀ, ਇੱਥੋਂ ਆਪਾਂ ਅੰਦਾਜ਼ਾ ਜਿਹੜਾ ਲਗਾ ਸਕਦੇ ਹਾਂ। ਬਾਕੀ ਉਧਰ ਆਪਾਂ ਦੂਸਰੀ ਸਾਈਡ ਚੱਲ ਕੇ ਵੀ ਤੁਹਾਨੂੰ ਦਿਖਾਉਂਦੇ ਹਾਂ, ਦੇਖ ਸਕਦੇ ਹੋ। ਤੇ ਉਸ ਸਮੇਂ ਤੁਸੀਂ ਦੇਖ ਲਓ ਵੀ ਇੰਨੇ ਹਜ਼ਾਰਾਂ ਸਾਲ ਪੁਰਾਣਾ ਇਹ ਹੈਗਾ, ਤਾਂ ਉਹ ਸਮਿਆਂ ਦੇ ਵਿੱਚ ਵੀ ਇੰਨੀ ਮਜ਼ਬੂਤੀ ਦੇ ਨਾਲ ਘਰ ਜਿਹੜੇ ਬਣਾਏ ਜਾਂਦੇ ਸੀਗੇ, ਜਿਹੜੇ ਕਿ ਹਲੇ ਤੱਕ ਵੀ ਮਤਲਬ ਖੜ੍ਹੇ ਨੇ ਉਵੇਂ ਕੰਧਾਂ ਉਹਨਾਂ ਦੀਆਂ ਹਲੇ ਤੱਕ ਵੀ ਮਜ਼ਬੂਤੀ ਨਾਲ ਖੜ੍ਹੀਆਂ ਨੇ। ਤੇ ਆਪਾਂ ਚੱਲਦੇ ਹਾਂ ਅੱਗੋਂ, ਤੁਹਾਨੂੰ ਇਹ ਦਿਖਾਉਂਦੇ ਹਾਂ ਸਾਰੀ ਸਾਈਟ। ਤਾਂ ਦੇਖ ਸਕਦੇ ਹੋ ਬਿਲਕੁਲ ਆਪਾਂ ਜ਼ੂਮ ਵੀ ਕਰਦੇ ਹਾਂ ਇਹਨੂੰ, ਨੇੜੋਂ ਦਿਖਾਉਂਦੇ ਹਾਂ। ਲਓ ਜੀ, ਇਸ ਤਰ੍ਹਾਂ ਦੀ ਇਹ ਸਾਈਟ ਆ ਜਿਹੜੀ ਬਣੀ ਹੋਈ ਆ। ਤੇ ਕੁਛ ਕੰਧਾਂ ਇਧਰਲੀ ਸਾਈਡ ਵੀ ਨੇ ਜਿਹੜੀਆਂ ਮਿਲੀਆਂ ਨੇ, ਇਹ ਵੀ ਆਪਾਂ ਜ਼ੂਮ ਕਰਦੇ ਹਾਂ।
ਤੇ ਇੱਧਰ ਥੱਲਲੇ ਵਾਲੇ ਪਾਸੇ ਵੀ ਕਾਫੀ ਸਾਰੀਆਂ ਨੇ, ਆਪਾਂ ਸਾਰੀਆਂ ਤੁਹਾਨੂੰ ਦਿਖਾਉਂਦੇ ਆ। ਇੱਥੋਂ ਸਾਰੀ ਉਹ ਖੁਦਾਈ ਹੋਈ ਹੈ, ਜਿਹੜਾ ਸਮਾਨ ਸਾਰਾ ਮਿਊਜ਼ੀਅਮ ਦੇ ਵਿੱਚ ਰੱਖਿਆ ਹੋਇਆ ਇਹ ਜਗ੍ਹਾ ਦੇ ਉੱਪਰੋਂ, ਇਹ ਸਾਈਡ ਤੋਂ। ਆ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਥੱਲਲਾ ਫਰਸ਼ ਆ ਹਨਾ, ਇਹ ਬਿਲਕੁਲ ਪੁਰਾਣਾ ਹੈ। ਤੇ ਇਹਦੇ ਵਿੱਚ ਨਾ ਜਿਵੇਂ ਆ ਮਸਾਲਾ ਭਰਿਆ ਹੋਇਆ ਇਧਰਲੀ ਸਾਈਡ ਹਾਂ, ਤੇ ਇਸ ਤਰ੍ਹਾਂ ਇਹਦੇ 'ਚ ਮਸਾਲਾ ਜਿਹੜਾ ਭਰਿਆ ਜਾ ਰਿਹਾ ਤਾਂ ਕਿ ਇਹਨੂੰ ਬਚਾਇਆ ਜਾ ਸਕੇ। ਹੌਲੀ ਹੌਲੀ ਇਹਦੇ ਵਿੱਚ ਵੀ ਜਿਹੜਾ ਭਰ ਭਰ ਦੇਣਗੇ। ਸਾਰੀ ਇਹਦੀ ਰੈਨੋਵੇਸ਼ਨ ਹੈ ਜਿਹੜੀ ਚੱਲ ਰਹੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਸਾਰਾ ਮਸਾਲਾ ਭਰਤਾ ਤਾਂ ਕਿ ਜਿਹੜਾ ਇਹ ਫਰਸ਼ ਆ ਬਿਲਕੁਲ ਮੇਨਟੇਨ ਰਹਿ ਸਕੇ। ਆ ਇਮਾਰਤ ਆਪਾਂ ਸਾਰੀ ਤੁਹਾਨੂੰ ਦਿਖਾਤੀ, ਸਾਰੀ ਸਾਈਟ ਤੁਹਾਨੂੰ ਦਿਖਾਤੀ, ਤੇ ਇੱਥੋਂ ਆਪਾਂ ਹੁਣ ਜਾਵਾਂਗੇ ਮਿਊਜ਼ੀਅਮ ਵੱਲ, ਜਿਹੜਾ ਇੱਥੇ ਮਿਊਜ਼ੀਅਮ ਬਣਿਆ ਹੋਇਆ ਇਹਦੇ ਨਾਲ ਹੈ ਸਾਈਟ ਦੇ। ਉਹ ਮਿਊਜ਼ੀਅਮ ਆਪਾਂ ਦੇਖਦੇ ਹਾਂ, ਬਾਕੀ ਫਿਰ ਜਾਣਕਾਰੀ ਦੇਵਾਂਗੇ ਆਪਾਂ ਸਾਰੀ ਵੀ ਉਹ ਮਿਊਜ਼ੀਅਮ ਦੇ ਵਿੱਚ ਕੀ ਕੀ ਹੈ ਜਿਹੜਾ ਦੇਖਣ ਨੂੰ। ਸੋ ਆਹ ਸਾਰਾ ਆਪਾਂ ਅੱਜ ਦੇ ਵਲੌਗ 'ਚ ਤੁਹਾਨੂੰ ਦਿਖਾਇਆ, ਜਿਹੜਾ ਤੁਸੀਂ ਪਿੱਛੇ ਸਾਰੀ ਸਾਈਟ ਦੇਖ ਰਹੇ ਹੋ। ਤੇ ਇੱਥੋਂ ਆਪਾਂ ਜਾ ਰਹੇ ਹਾਂ ਥੱਲੇ ਨੂੰ, ਆਹੀ ਪੌੜੀਆਂ ਦੇ ਰਾਹੀਂ ਆਪਾਂ ਉੱਪਰ ਆਏ ਸੀਗੇ। ਇਹ ਪੌੜੀਆਂ ਵੀ ਬਿਲਕੁਲ ਪੁਰਾਤਨ ਨੇ, ਦੇਖ ਸਕਦੇ ਹੋ ਤੁਸੀਂ। ਤੇ ਆਹ ਸਾਰਾ ਇੱਧਰ ਰੋਪੜ ਸ਼ਹਿਰ ਆ ਗਿਆ, ਬਸੋਂ ਆ ਗਈ, ਘਰ ਦੇਖ ਸਕਦੇ ਹੋ ਆਲੇ ਦੁਆਲੇ ਹਨਾ। ਲਓ ਜੀ, ਆਪਾਂ ਉੱਪਰੋਂ ਸਾਰੀ ਸਾਈਟ ਦੇਖ ਕੇ ਆ ਗਏ, ਹੁਣ ਆਪਾਂ ਚੱਲਦੇ ਹਾਂ ਮਿਊਜ਼ੀਅਮ ਦੇ ਵਿੱਚ। ਇੱਥੋਂ ਥੋੜੀ ਦੂਰੀ ਤੇ ਹੀ ਹੈ ਜਿਹੜਾ ਮਿਊਜ਼ੀਅਮ ਬਣਿਆ ਹੋਇਆ, ਚੱਲਦੇ ਹਾਂ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਮਿਊਜ਼ੀਅਮ, ਆਰਕੀਓਲੋਜੀਕਲ ਮਿਊਜ਼ੀਅਮ। ਇਹ ਜਿਹੜਾ ਮਿਊਜ਼ੀਅਮ ਹੈ ਉਹ ਸਾਈਟ ਦੇ ਬਿਲਕੁਲ ਨੇੜੇ ਹੀ ਹੈ। ਜਦੋਂ ਸਾਈਟ ਦੇਖ ਕੇ ਆਉਂਦੇ ਆ ਤਾਂ ਰੋਡ ਤੇ ਹੀ ਹੈ। ਆਹ ਰੋਡ ਆ ਸਾਰਾ, ਇੱਥੋਂ ਤੁਸੀਂ ਕਿਸੇ ਨੂੰ ਵੀ ਪੁੱਛ ਲਓਗੇ ਤਾਂ ਪਤਾ ਤੁਹਾਨੂੰ ਲੱਗ ਜੂ। ਤੇ ਇਹ ਜਿਹੜਾ ਮਿਊਜ਼ੀਅਮ ਆ, ਅੱਜ ਹੈਗਾ ਦਿਨ ਸ਼ੁੱਕਰਵਾਰ, ਇਹ ਸ਼ੁੱਕਰਵਾਰ ਦੇ ਦਿਨ ਬੰਦ ਹੁੰਦਾ, ਨਹੀਂ ਆਪਾਂ ਅੱਜ ਦੇਖ ਕੇ ਆਉਂਦੇ। ਸਾਹਮਣੇ ਬੋਰਡ ਲੱਗਿਆ ਹੋਇਆ ਤੁਹਾਨੂੰ ਮੈਂ ਦਿਖਾਉਣਾ। ਤੇ ਨੌਂ ਤੋਂ ਪੰਜ ਇਹਦੀ ਟਾਈਮਿੰਗ ਹੈ। ਤੇ ਜਿਹੜਾ ਸਾਰਾ ਸਮਾਨ ਉੱਥੋਂ ਖੁਦਾਈ ਹੋਈ ਸੀ ਉਹ ਸਾਰਾ ਸਮਾਨ ਇਹ ਮਿਊਜ਼ੀਅਮ ਦੇ ਵਿੱਚ ਰੱਖਿਆ ਹੋਇਆ ਹੈ। ਆਹ ਇਹ ਮਿਊਜ਼ੀਅਮ ਦਾ ਗੇਟ ਹੈ, ਤੁਸੀਂ ਦੇਖ ਸਕਦੇ ਹੋ ਪਿੱਛੇ ਸਾਰੀ ਇਮਾਰਤ ਹੈ। ਬਾਕੀ ਇਹ ਕਹਿੰਦੇ ਕਾਲਜ ਰੋਡ ਦੇ ਉੱਪਰ ਹੈ ਮਿਊਜ਼ੀਅਮ, ਜੇ ਤੁਸੀਂ ਕਿਸੇ ਨੂੰ ਵੀ ਪੁੱਛਣਾ ਇੱਥੇ ਪਤਾ ਲੱਗ ਜੂ। ਤੇ ਉਹ ਸਾਹਮਣੇ ਇੱਕ ਬਲੂ ਜਿਹਾ ਬੋਰਡ ਹੈ, ਇਹ ਬੋਰਡ ਤੇ ਆਪਾਂ ਤੁਹਾਨੂੰ ਜਾ ਕੇ ਦਿਖਾਉਣੇ ਆ। ਦੇਖ ਸਕਦੇ ਹੋ ਇੱਥੇ ਤੁਸੀਂ, ਆ ਇੱਥੇ ਲਿਖਿਆ ਹੋਇਆ ਦੇਖੋ ਤੁਸੀਂ, ਨੌਂ ਤੋਂ ਪੰਜ ਟਾਈਮ, ਤੇ ਫਰਾਈਡੇ ਜਿਹੜਾ ਇਹ ਕਲੋਜ਼ ਰਹਿੰਦਾ। ਆਹ ਸਾਰਾ ਮਿਊਜ਼ੀਅਮ ਆ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੜੱਪਾ ਸੱਭਿਅਤਾ ਦੀ ਜਿਹੜੀ ਸਾਈਟ ਦਿਖਾਈ ਹੈ, ਜਿਹੜੀ ਕਿ ਰੋਪੜ ਸ਼ਹਿਰ ਦੇ ਵਿੱਚ ਹੈ। ਬਾਕੀ ਆਪਾਂ ਇਸ ਸਮੇਂ ਮਿਊਜ਼ੀਅਮ ਦੇ ਸਾਹਮਣੇ ਖੜੇ ਹਾਂ, ਜਿਵੇਂ ਮੈਂ ਤੁਹਾਨੂੰ ਬਾਹਰੋਂ ਜਿਹੜੀ ਕਲਿੱਪ ਦਿਖਾਈ ਹੈ, ਜਿਵੇਂ ਕਿ ਦੱਸਿਆ ਕਿ ਤੁਹਾਨੂੰ ਇਹ ਮਿਊਜ਼ੀਅਮ ਬੰਦ ਹੁੰਦਾ ਸ਼ੁੱਕਰਵਾਰ ਦੇ ਦਿਨ। ਬਾਕੀ ਜਦੋਂ ਕਦੇ ਵੀ ਫੇਰ ਆਪਾਂ ਇੱਥੇ ਆਵਾਂਗੇ, ਇਧਰ ਆਉਣ ਦਾ ਆਪਣਾ ਟੂਰ ਬਣਿਆ, ਸਬੱਬ ਬਣਿਆ, ਤਾਂ ਇਹ ਮਿਊਜ਼ੀਅਮ ਜਿਹੜਾ ਸਾਰਾ ਜ਼ਰੂਰ ਦੇਖ ਕੇ ਜਾਵਾਂਗੇ। ਬਾਕੀ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੇ ਵਲੌਗ 'ਚ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।